ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਆਪਾਂ ਕਢਾਈ ਵਾਲੀ ਮਸ਼ੀਨ ਦੇ ਨਾਲ ਪੱਗ ਉੱਤੇ ਸੀਨ ਕਿਸ ਤਰੀਕੇ ਨਾਲ ਮਾਰ ਸਕਦੇ ਹਾਂ। ਜਿਵੇਂ ਜ਼ਿਆਦਾਤਰ ਪਹਿਲਾਂ ਆਪਾਂ ਸਿਲਾਈ ਵਾਲੀ ਮਸ਼ੀਨ ਨਾਲ ਸਿਉਣ ਮਾਰਦੇ ਸੀ, ਹੈ ਨਾ, ਅਤੇ ਅੱਜ ਕੱਲ੍ਹ ਕੀ ਆ, ਸਾਰੇ ਲੋਕ ਕਢਾਈ ਵਾਲੀ ਮਸ਼ੀਨ ਦੁਆਰਾ ਹੀ ਸਿਉਣ ਮਰਵਾਉਣਾ ਪਸੰਦ ਕਰਦੇ ਨੇ। ਅਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕਢਾਈ ਵਾਲੀ ਮਸ਼ੀਨ ਦੇ ਨਾਲ, ਹੈ ਨਾ, ਵੀ ਸੀਨ ਮਾਰਨ ਦਾ ਕੀ ਤਰੀਕਾ ਅਤੇ ਬਾਕੀ ਸਿਲਾਈ ਵਾਲੀ ਮਸ਼ੀਨ ਨਾਲੋਂ ਜਿਹੜਾ ਕਢਾਈ ਵਾਲੀ ਸੀਨ ਆ ਵੀ ਉਹਦਾ ਕਿੰਨਾ ਕੁ ਫਰਕ ਆ ਅਤੇ ਕਿਹੋ ਜਿਹੀ ਲੱਗਦੀ ਆ ਉਹ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ ਅਤੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਲਾਈਕ ਵੀ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਢਾਈ ਵਾਲੀ ਮਸ਼ੀਨ ਦੇ ਨਾਲ ਆਪਾਂ ਪੱਗ 'ਤੇ ਸੀਨ ਕਿਵੇਂ ਲਾ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਾਵਾਂਗੇ ਪੱਗ 'ਚ ਸੀਣ। ਇਹ ਆਪਣੇ ਕੋਲੇ ਵਾਈਟ ਕਲਰ ਦੀ ਪੱਗ ਹੈ, ਫੁੱਲ ਵੈਲ ਇਹਦਾ ਕੱਪੜਾ ਹੈ, ਜਿਹੜੀ ਫੁੱਲ ਵੈਲ 'ਚ ਆਉਂਦੀ ਹੈ ਉਹ ਵਾਲੀ ਪੱਗ ਹੈ ਇਹ। ਅਤੇ ਇਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਪਊਗਾ, ਕਢਾਈ ਵਾਲੀ ਮਸ਼ੀਨ 'ਤੇ ਆਪਾਂ ਨੂੰ ਇੱਕ ਤਾਂ ਇਹ ਵਾਲੀ ਪਲੇਟ ਲੱਗੀ ਹੋਈ ਹੁੰਦੀ ਹੈ ਇਹਦੇ 'ਤੇ, ਜਦੋਂ ਆਪਾਂ ਕਢਾਈ ਕਰਦੇ ਹਾਂ ਉਦੋਂ ਇਹ ਪਲੇਟ ਲੱਗੀ ਹੋਈ ਹੁੰਦੀ ਹੈ। ਅਤੇ ਇਹਦੇ ਵਾਸਤੇ ਆਪਾਂ ਨੂੰ ਇੱਕ ਤਾਂ ਇਹ ਉਤਾਰਨੀ ਪਊਗੀ, ਮੈਂ ਪਹਿਲਾਂ ਉਤਾਰ ਰੱਖੀ ਹੈ ਇਹ। ਅਤੇ ਇੱਕ ਆਹ ਜਿਹੜਾ ਪੈਰ ਹੈ ਇਹ ਸਿਲਾਈ ਵਾਸਤੇ ਹੁੰਦਾ ਇਹਦੀ ਅਤੇ ਪੱਗ ਦੀ ਸੀਨ ਪਾਉਣ ਵਾਸਤੇ ਇਹ ਆਪਾਂ ਪੈਰ ਲਾ ਲਾਂਗੇ। ਅਤੇ ਆਹ ਵਾਲੀ ਦੰਦਰਾਲ ਇਹਦੇ 'ਤੇ ਫਿੱਟ ਕਰਨੀ ਪੈਂਦੀ ਹੈ, ਕਢਾਈ ਵੇਲੇ ਇਹ ਲਾਉਣੀ ਪੈਂਦੀ ਆ, ਮਤਲਬ ਕਢਾਈ 'ਤੇ ਇਹ ਕੰਮ ਨਹੀਂ ਕਰਦੀ ਹੈਗੀ। ਅਤੇ ਇਹ ਦੰਦਰਾਲ ਕੱਸ ਕੇ ਇਹਦੀ ਅਤੇ ਉਸ ਤੋਂ ਬਾਅਦ ਇਹ ਆਪਾਂ ਪਲੇਟ ਉੱਪਰ ਕਸਾਂਗੇ। ਅਤੇ ਇਹ ਆਪਾਂ ਨੇ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ, ਭੈਣਾਂ ਨੂੰ ਮਤਲਬ ਕਿਹਾ ਸੀ, ਭੈਣਾਂ ਨੇ ਕਮੈਂਟ ਕੀਤਾ ਸੀ ਵੀ ਸਾਨੂੰ ਇਹ ਵੀਡੀਓ ਬਣਾ ਕੇ ਦਿਓ ਪੱਗ ਵਾਲੀ ਸੀਨ ਦੀ। ਉਸ ਟਾਈਮ ਸਾਡੇ ਕੋਲੇ ਪੱਗ ਨਹੀਂ ਸੀ ਹੈਗੀ, ਉਹਦੇ 'ਚ ਅਸੀਂ ਨੇ ਸਾਰੀ ਡਿਟੇਲ ਦਿੱਤੀ ਹੋਈ ਹੈ, ਤੁਸੀਂ ਉਹ ਵੀਡੀਓ ਵੀ ਸਾਡੀ ਦੇਖ ਸਕਦੇ ਹੋ ਵੀ ਆਪਾਂ ਪੈਰ ਇਹਦੇ 'ਤੇ ਕਿਵੇਂ ਚੜਾਉਣਾ ਅਤੇ ਦੰਦਰਾਲ ਆਪਾਂ ਨੇ ਇਹਦੇ 'ਤੇ ਕਿਵੇਂ ਕੱਸਣੀ ਹੈਗੀ। ਅਤੇ ਆਪਾਂ ਹੁਣ ਇਹਦੇ 'ਤੇ ਤੁਹਾਨੂੰ ਪੂਰੀ ਪੱਗ ਦੀ ਸੀਨ ਆਪਾਂ ਪਾ ਕੇ ਦਿਖਾਵਾਂਗੇ ਵੀ ਪੱਗ ਦੀ ਸੀਨ ਪੈਂਦੀ ਕਿਵੇਂ ਹੈ। ਅਤੇ ਇੱਕ ਇਹਦੇ 'ਚ ਵੀ ਟਾਂਕਾ ਆਪਾਂ ਨੇ ਕਿੰਨੇ ਨੰਬਰ 'ਤੇ ਰੱਖਣਾ ਅਤੇ ਕਿਵੇਂ ਇਹ ਸਹੀ ਚੱਲੂਗੀ, ਕਿਵੇਂ ਆਪਾਂ ਟਾਂਕਾ ਖੜਾਉਣਾ, ਇਹ ਸਾਰੀ ਡਿਟੇਲ ਅਸੀਂ ਉਹ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ। ਅਤੇ ਉਹ ਵੀਡੀਓ ਅਸੀਂ ਇਹਦੀ ਡਿਸਕ੍ਰਿਪਸ਼ਨ 'ਚ ਲਿੰਕ ਸ਼ੇਅਰ ਕਰ ਦਾਂਗੇ।
ਅਤੇ ਉਹ ਵੀਡੀਓ ਅਸੀਂ ਸਿਰਫ ਕੱਪੜੇ 'ਤੇ ਸੀਨ ਮਾਰ ਕੇ ਦੱਸੀ ਸੀ, ਕਿਉਂਕਿ ਉਹ ਵੀ ਭੈਣਾਂ ਨੇ ਸਾਨੂੰ ਕਮੈਂਟ ਵਿੱਚ ਪੁੱਛਿਆ ਸੀਗਾ ਵੀ ਪੱਗ ਦੀ ਸੀਨ ਆ, ਅਤੇ ਉਸ ਵਕਤ ਸਾਡੇ ਕੋਲੇ ਪੱਗ ਹੈ ਨਹੀਂ ਸੀਗੀ ਸੀਨ ਮਾਰਨ ਵਾਸਤੇ। ਅੱਜ ਸਾਡੇ ਕੋਲੇ ਪੱਗ ਆਈ ਹੋਈ ਆ ਸਿਉਣ ਮਾਰਨ ਵਾਸਤੇ। ਅਤੇ ਕਿਉਂ ਜਿਹੜੀ ਜਾਣਕਾਰੀ ਹੁੰਦੀ ਆ, ਜਿਹੜੇ ਕੱਪੜੇ 'ਤੇ ਆਪਾਂ ਨੇ ਸੀਨ ਮਾਰਨੀ ਹੁੰਦੀ ਆ, ਅਸਲ ਉਹ ਉਹਦੇ ਉੱਤੇ ਹੀ ਸੀਨ ਮਾਰ ਕੇ ਆਪਾਂ ਸਹੀ ਤਰੀਕੇ ਨਾਲ ਦੱਸ ਸਕਦੇ ਹਾਂ। ਅਤੇ ਬਾਕੀ ਤੁਹਾਨੂੰ ਇਹਦੇ ਉੱਤੇ, ਹੈ ਨਾ, ਜਦੋਂ ਸੀਨ ਮਾਰਾਂਗੇ ਇਹ ਵੀ ਪਤਾ ਲੱਗ ਜੂਗਾ ਵੀ ਇਹ ਲੱਗਦੀ ਕਿੱਦਾਂ ਦੀ ਆ।
ਅਤੇ ਇਹ ਆਪਣੇ ਲਵੇ ਹੈਗੀ ਆ 5 ਮੀਟਰ ਦੀ ਪੱਗ, ਅਤੇ ਆਪਾਂ ਨੇ ਤੇ ਸੀਣ ਮਾਰਨੀ ਆ।
ਤਾਂ ਇਹਨੂੰ ਸੀਨ ਮਾਰਨ ਵਾਸਤੇ ਆਪਾਂ ਨੂੰ ਨਾ ਬਰਾਬਰ ਕਰਨੇ ਪੈਣਗੇ ਦੋਨੋਂ ਲੜ ਇਹਦੇ, ਜਿਵੇਂ ਵੀ ਆਹ ਆ ਗਈ ਕੰਨੀਆਂ, ਇਸ ਤਰ੍ਹਾਂ ਖੋਲ ਕੇ ਇਸ ਤਰ੍ਹਾਂ ਆਪਾਂ ਇਹਨੂੰ ਐਦਾਂ ਖੋਲ ਲਾਂਗੇ ਪੱਗ ਨੂੰ, ਕਿਉਂਕਿ ਇਹ ਡਬਲ ਫੋਲਡ ਹੁੰਦੀ ਹੈਗੀ। ਤੇ ਇਹਦੀ ਆਹ ਕੰਨੀ ਨਾਲ ਆਪਾਂ ਕੰਨੀ ਅਟੈਚ ਕਰਨੀ ਹੈ। ਤਾਂ ਇਹ ਆਪਾਂ ਸਿਰਫ ਇਹਦੇ ਉੱਪਰ ਨਾ ਥੋੜ੍ਹਾ ਜਿਹਾ ਮਾਰਜਨ ਦੇਣਾ ਹੁੰਦਾ ਇਹਦੇ ਉੱਪਰ, ਇਸ ਤਰ੍ਹਾਂ ਕਰਕੇ। ਬਾਕੀ ਤੁਹਾਨੂੰ ਆਪਾਂ ਸੀਨ ਲਾ ਕੇ ਦਿਖਾਉਂਦੇ ਆ ਵੀ ਜ਼ਿਆਦਾ ਨਹੀਂ ਆਪਾਂ ਇਹਦੇ ਉੱਪਰ ਦੇ ਸਕਦੇ, ਜਿੰਨੀ ਕਿ ਇਹਦੇ 'ਤੇ ਸੀਨ ਲੱਗੂਗੀ ਉਨਾ ਕਿ ਆਪਾਂ ਇੱਕ ਦੂਜੇ ਕੰਨੀ ਦੇ ਉੱਪਰ ਕੰਨੀ ਰੱਖਾਂਗੇ। ਇਸ ਤਰ੍ਹਾਂ ਕਰਕੇ ਆਪਾਂ ਨੇ ਰੱਖਣੀ ਹੈ ਇਹਦੇ 'ਤੇ।
ਤੇ ਉਧਰ ਅਮਨ ਟਾਂਕਾ ਕਿੰਨੇ ਤੇ ਰੱਖਣਾ?
ਟਾਂਕਾ 2.5 'ਤੇ ਵੀ ਰੱਖ ਸਕਦੇ ਹਾਂ, 3 'ਤੇ ਵੀ ਰੱਖ ਸਕਦੇ ਹਾਂ। ਮੇਰਾ 2.5 'ਤੇ ਕਰਿਆ ਹੈ ਇਹ ਇੱਥੇ। ਇਹ ਜੇ ਆਪਾਂ ਨੇ ਵੱਡਾ ਕਰਨਾ ਹੋਵੇ ਟਾਂਕਾ ਤਾਂ 3 'ਤੇ ਕਰ ਸਕਦੇ ਹਾਂ।
ਠੀਕ ਆ। ਤੇ ਹੁਣ ਅਮਨ ਤੁਹਾਨੂੰ ਸੀਨ ਮਾਰ ਕੇ ਦਿਖਾਉਣਗੇ,
ਇਹ ਆਪਣੀ ਜਿਗ ਜੈਗ ਦੀ ਤਰ੍ਹਾਂ ਮਸ਼ੀਨ 'ਤੇ ਟਾਂਕਾ ਲਾਊ ਇਹ ਇਸ ਤਰ੍ਹਾਂ।
ਜਿਵੇਂ ਜਿੱਗ ਜੈਗ ਬੱਤੀ ਹੁੰਦੀ ਆ ਹਨਾ, ਉੱਦਾਂ।
ਨਹੀਂ, ਇਹਨੂੰ ਮਸ਼ੀਨ ਜਿਗ ਜੈਗ ਮਸ਼ੀਨ ਕਹਿੰਦੇ ਨੇ।
ਓਕੇ, ਵੀ ਜਿਹੜੀ ਸੀਨ ਮਾਰੂਗੀ ਜਿੱਗ ਜੈਗ ਦੇ ਤਰੀਕੇ ਨਾਲ ਮਾਰੂਗੀ ਹਨਾ।
ਹਾਂ,
ਆ ਮੈਂ ਤੁਹਾਨੂੰ ਪਿੱਛੋਂ ਦਿਖਾ ਦਿੰਦੇ ਹਾਂ ਅਸੀਂ ਤੁਹਾਨੂੰ।
ਇਸ ਤਰ੍ਹਾਂ ਸੀਨ ਲੱਗੂਗੀ।
ਆਹ ਦੇਖੋ ਜੀ, ਤੁਹਾਨੂੰ ਦਿਖ ਰਹੀ ਹੋਊਗੀ।
ਜਿਵੇਂ ਹੁਣ ਆਪਾਂ ਸ਼ਹਿਰੋਂ ਸੀਨ ਪਵਾ ਕੇ ਲਿਆਉਣੇ ਪੱਗ 'ਚ, ਇਹ ਉਹ ਵਾਲੀ ਸੀਨ ਹੈ।
ਹਾਂ ਹਾਂ ਹਾਂ, ਅਮਨ ਕਹਿੰਦੇ ਵੀ ਜਿਵੇਂ ਆਪਾਂ ਸ਼ਹਿਰੋਂ ਸੀਨ ਕਰਵਾਉਂਦੇ ਹੁੰਦੇ ਆ ਨਾ, ਬਾਕੀ ਐਂ ਆ ਵੀ ਇਹ ਸਿਲਾਈ ਮਸ਼ੀਨ ਨਾਲੋਂ ਕਢਾਈ ਵਾਲੀ ਮਸ਼ੀਨ 'ਤੇ ਜਿਹੜੀ ਸੀਨ ਆਪਾਂ ਮਾਰਦੇ ਆ ਉਹ ਸੋਹਣੀ ਲੱਗਦੀ ਆ। ਬਾਕੀ ਅਮਨ ਇਹਦਾ ਪੁੱਠਾ ਸਿੱਧਾ ਵੀ ਨਹੀਂ ਹੁੰਦਾ ਪਾਸਾ,
ਨਹੀਂ, ਇਹ ਇਸ ਤਰ੍ਹਾਂ ਦੋਨੋਂ ਸਾਈਡ ਆ ਜੂਗੀ ਜੇ।
ਮਤਲਬ ਪਿਛਲਾ ਪਾਸਾ ਵੀ ਸੋਹਣਾ ਲੱਗਦਾ।
ਹਾਂ, ਦੋਨੋਂ ਬਸ ਸੇਮ ਹੁੰਦੀ ਆ ਮਤਲਬ।
ਵੀ ਜਿਵੇਂ ਆਪਾਂ ਸਿਲਾਈ ਵਾਲੀ ਮਸ਼ੀਨ 'ਤੇ ਸੀਨ ਮਾਰਦੇ ਆ, ਉਹ 'ਤੇ ਜਿਵੇਂ ਹੈ ਨਾ ਬਾਹਰਲੀ ਸਾਈਡ ਪੱਗ ਜਦੋਂ ਬੰਨ੍ਹਦੇ ਆਪਾਂ, ਬਾਹਰਲਾ ਪਾਸਾ ਆ ਜੇ ਉਹ ਸੋਹਣਾ ਨਹੀਂ ਲੱਗਦਾ ਹੈ ਨਾ।
ਹਾਂ, ਇੱਕ ਸਾਈਡ ਉਹਦੇ ਤੇ ਉਹ ਐ ਹੋ ਜਾਂਦਾ ਵੀ ਆਪਾਂ ਇੱਕ ਸਾਈਡ ਤੇ ਇਹਦੇ ਸੀਨ ਲੱਗ ਜਾਂਦੀ ਆ, ਤਾਂ ਜਿਹੜੇ ਦੂਸਰੀ ਸਾਈਡ ਹੁੰਦਾ ਉਧਰ ਐਵੇਂ ਕੱਪੜਾ ਵਧਮਾ ਰਹਿ ਜਾਂਦਾ ਉਹ।
ਹਾਂ ਹਾਂ ਹਾਂ, ਔੜ ਜਿਹਾ ਲੱਗਦਾ ਥੋੜ੍ਹਾ ਜਿਹਾ ਨਾ।
ਇਹ ਆਹ ਚੀਜ਼ ਐਵੇਂ ਵਧਮੀ, ਇਹ ਦੋਨੋਂ ਕੱਪੜਿਆਂ ਨੂੰ ਐਵੇਂ ਦੱਬ ਦਿੰਦੀ ਆ
ਹਾਂ, ਇਹਦਾ ਇਹ ਫਾਇਦਾ ਵੀ ਪੱਗ ਬੰਨ੍ਹਣ ਵਕਤ ਜਿਹੜਾ ਮਰਜ਼ੀ ਪਾਸਾ ਆ ਜੇ ਸੋਹਣਾ ਲੱਗਦਾ ਉਹ। ਤੇ ਹਾਂ
ਇਸ ਤਰ੍ਹਾਂ। ਜਿਵੇਂ ਹੁਣ ਇੱਧਰ ਵੀ ਨਹੀਂ ਕੰਨੀ ਉੱਠ ਰਹੀ, ਕੰਨੀ ਉੱਠਣੀ ਨਹੀਂ ਚਾਹੀਦੀ, ਟਾਂਕਾ ਵੀ ਓਡਾ ਕੁ ਹੋਣਾ ਚਾਹੀਦਾ ਤੇ ਆਪਣੀ ਕੰਨੀ ਵੀ ਓਨੀ ਕੁ ਉੱਪਰ ਦੀ ਉੱਪਰ ਹੋਣੀ ਚਾਹੀਦੀ ਵੀ ਜਿਹੜੀ ਬਾਹਰ ਨਾ ਨਿਕਲੇ ਸੀਣ।
ਹਾਂ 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 ਹਾਂ, ਮਤਲਬ ਬਰਾਬਰ ਬਰਾਬਰ ਬਿਲਕੁਲ ਕੱਪੜਾ।
ਹਾਂ, ਬਰਾਬਰ ਬਰਾਬਰ ਆ। ਦੇਖੋ,
ਆ ਦੇਖੋ, ਇੱਕ ਵਾਰ ਤੁਹਾਨੂੰ ਅਮਨ ਫੇਰ ਦਿਖਾਉਣਗੇ, ਦਿਖਾਇਓ ਅਮਨ ਥੋੜ੍ਹਾ ਜਿਹਾ ਸੀਨ ਲਾ ਕੇ ਵੀ ਕਿੰਨਾ ਕਿੰਨਾ ਆਪਾਂ ਬਿਲਕੁਲ ਬਰਾਬਰ ਇਹ।
ਇਹ ਇੰਨਾ ਕੁ ਬਸ ਜਿੰਨਾ ਕੁ ਆਪਾਂ ਨੂੰ ਪਤਾ ਲੱਗ ਜਾਂਦਾ ਨਾ ਵੀ ਇੰਨਾ ਕੁ ਟਾਂਕਾ ਲਾਉਂਦੀ ਹੈ ਮਸ਼ੀਨ, ਓਨਾ ਕੁ ਆਪਾਂ ਨੇ ਉੱਪਰ ਰੱਖਣਾ।
ਹਾਂ, ਥੋੜ੍ਹਾ ਜਿਹਾ ਉੱਤੇ ਕੱਪੜਾ ਚਾੜਨਾ ਬਸ।
ਲਓ ਜੀ, ਆਪਣੀ ਸੀਨ ਪੂਰੀ ਹੋਣ ਵਾਲੀ ਹੈ ਤੇ ਆਪਾਂ ਨੇ ਇੱਧਰਲੀ ਸਾਈਡ ਜਿੱਧਰੋਂ ਇਕੱਠੀ ਹੁੰਦੀ ਹੈ ਪੱਗ, ਆਪਾਂ ਨੇ ਇੰਨਾ ਕੱਟ ਲਗਾ ਲਿਆ ਸੀਨ ਪੂਰੀ ਤਿਆਰ ਕਰਨ ਵਾਸਤੇ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਜਿਵੇਂ ਜਿਵੇਂ ਆਪਾਂ ਸੀਨ ਲਾਉਣੇ ਆ ਉਸ ਤਰ੍ਹਾਂ ਰੱਖ ਕੇ ਇਹਨੂੰ ਇੱਥੇ ਤੱਕ ਫਿਨਿਸ਼ ਕਰ ਦਾਂਗੇ ਸੀਨ ਇਹਦੀ।
ਬਾਕੀ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਇਹ ਤਰੀਕਾ ਤੁਹਾਨੂੰ ਕਿੱਦਾਂ ਲੱਗਿਆ, ਵੀ ਤੁਸੀਂ ਇਹ ਤਰੀਕਾ ਸਮਝ ਗਏ। ਤੇ ਬਾਕੀ ਜਿਹੜੀ ਇਹਦੀ ਦੰਦਰੌਲ ਆ, ਜਿਵੇਂ ਕਢਾਈ ਵਾਲੀ ਜਿਹੜੀ ਦੰਦਰੌਲ ਆ ਹਨਾ, ਉਹ ਤੋਂ ਆਪਾਂ ਚੇਂਜ ਕੀਤੀ ਆ ਪੱਗ ਦੀ ਸਿਉਣ ਦੇ ਲਈ। ਉਹਦਾ ਸਾਰਾ ਵੇਰਵਾ ਅਸੀਂ ਪਹਿਲਾਂ ਇੱਕ ਵੀਡੀਓ ਦੇ ਵਿੱਚ ਦੱਸਿਆ ਹੋਇਆ ਤੇ ਉਹ ਵੀਡੀਓ ਅਸੀਂ ਉਹਦਾ ਵੀਡੀਓ ਦਾ ਲਿੰਕ ਹੈ ਨਾ ਡਿਸਕ੍ਰਿਪਸ਼ਨ ਦੇ ਵਿੱਚ ਐਡ ਕਰ ਦਾਂਗੇ, ਉਹ ਤੁਸੀਂ ਦੇਖ ਸਕਦੇ ਹੋ ਹਨਾ ਵੀ ਉਹ ਆਪਾਂ ਉਹਨੂੰ ਚੇਂਜ ਕਰਨ ਦਾ ਕੀ ਤਰੀਕਾ ਦੰਦਰੌਲ ਨੂੰ।
ਤੇ ਸਿਰੇ ਤੇ ਆਪਾਂ ਇਹਦੀ ਸੀਨ ਨੂੰ ਕਰ ਦਾਂਗੇ ਡਬਲ। ਆਪਾਂ ਨੇ ਡਬਲ ਕਰਤੀ ਇਹ ਸੀਨ, ਵੀਡੀਓ 'ਚ ਤੁਸੀਂ ਨੇ ਦੇਖ ਲਈ ਹੋਣੀ ਆ ਵੀ ਉਧੜੇ ਨਾ ਸਿਰੇ ਤੋਂ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹਦੇ ਪੀਸ ਨੇ ਦੋ ਅਲੱਗ-ਅਲੱਗ ਕਰ ਦਾਂਗੇ ਪੱਗ ਦੀ ਚੌੜਾਈ ਵਾਸਤੇ, ਕਿਉਂਕਿ ਇਹ 5 ਮੀਟਰ ਦੀ ਪੱਗ ਆ ਤਾਂ ਫਿਰ ਕੱਟ ਪਾ ਕੇ ਇਹ ਫਿਰ 2.5-2.5 ਮੀਟਰ ਦੀ ਰਹਿ ਜਾਂਦੇ ਨੇ ਦੋਨੋਂ ਪੱਲੇ।
ਠੀਕ ਆ। ਠੀਕ ਆ।
ਇਸ ਤਰ੍ਹਾਂ ਕਰਕੇ ਫੜ ਕੇ ਆਪਾਂ ਇਹਦੀ ਸੀਨ ਕੱਟ ਕਰ ਦਾਂਗੇ ਪੱਗ।
ਤੇ ਬਾਕੀ ਜਿਹੜੀ ਕਢਾਈ ਵਾਲੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਕਢਾਈ ਵਾਲੀ ਮਸ਼ੀਨ ਨਾਲ ਸੀਨ ਮਾਰੀ ਹੋਈ ਸੋਹਣੀ ਵੀ ਬਹੁਤ ਲੱਗਦੀ ਆ। ਹੁਣ ਇਹਨੂੰ ਕੱਟ ਕੇ ਉਹ ਕਰਿਆ ਜਾਊ ਹਨਾ ਹੁਣ।
ਇਸ ਤਰ੍ਹਾਂ ਰੱਖ ਕੇ ਆਪਾਂ ਇਹਨੂੰ ਕੱਟ ਦਾਂਗੇ।
ਲਓ ਜੀ, ਕੱਟ ਦਿੱਤੀ ਇਹ।
ਇਸ ਤਰ੍ਹਾਂ ਹੀ ਪੱਗ ਦੀ ਸੀਨ ਪੈ ਕੇ ਪੱਗ ਤਿਆਰ ਹੈ।
ਆਹ ਦੇਖੋ ਜੀ, ਆਹ ਸੀਨ ਇਹਦੀ ਪੈ ਚੁੱਕੀ ਆ, ਜੋ ਕਿ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ, ਜਿਵੇਂ ਆਪਣਾ ਜਿਗ ਜੈਗ ਹੁੰਦਾ। ਆਹ ਦੇਖੋ ਤੁਹਾਡੇ ਸਾਹਮਣੇ ਆ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਤਰੀਕਾ ਇਹ ਕਿੱਦਾਂ ਦਾ ਲੱਗਿਆ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਲਈ ਅਜਿਹੀ ਜਾਣਕਾਰੀ ਵਾਲੇ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਤੁਸੀਂ ਸਾਨੂੰ, ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਨਾ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਤਰੀਕਾ ਇਹ ਕਿੱਦਾਂ ਲੱਗਿਆ। ਤੇ ਬਾਕੀ ਮੈਂ ਉਹ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਪਾਊਂਗਾ, ਤੇ ਜਿਹੜਾ ਆਪਾਂ ਨੇ ਉਹ ਦੰਦਰੌਲ ਚੇਂਜ ਕਰਨ ਵਾਲੀ ਵੀਡੀਓ ਬਣਾਈ ਹੋਈ ਆ। ਤੇ ਬਾਕੀ ਜਿਹੜੇ ਭੈਣ ਭਰਾ ਆਪਣੀ ਵੀਡੀਓ ਨੂੰ ਦੇਖਦੇ ਨੇ ਹਨਾ ਤੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਜੇਕਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਲਾਈਕ ਵੀ ਜ਼ਰੂਰ ਕਰਿਓ, ਕਿਉਂਕਿ ਜਿੰਨਾ ਤੁਸੀਂ ਲਾਈਕ ਕਰਦੇ ਹੋ ਨਾ ਸਾਨੂੰ ਮੋਟੀਵੇਸ਼ਨ ਬਹੁਤ ਮਿਲਦਾ ਵੀ ਅਸੀਂ ਪੂਰੇ ਉਤਸ਼ਾਹ ਦੇ ਨਾਲ ਵੀਡੀਓ ਬਣਾਈਏ।
ਚਲੋ, ਇੰਨਾ ਕਹਿੰਦਾ ਹੋਇਆ ਮੈਂ ਤੁਹਾਥੋਂ ਵਿਦਾ ਲੈਣਾ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।